Ludhiana ਦੇ ਪਿੰਡ ਭੂੰਦੜੀ ਵਿੱਚ ਲਗਾਈ ਜਾ ਰਹੀ Bio Gas Factory ਦੇ ਵਿਰੋਧ ਵਿੱਚ ਸੰਬੰਧਿਤ ਅਤੇ ਆਸ-ਪਾਸ ਦੇ ਪਿੰਡਾਂ ਦੇ ਸੈਂਕੜੇ ਲੋਕਾਂ ਨੇ Deputy Commissioner ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਜਿੱਥੇ ਕਿ ਉਹਨਾਂ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕਰ ਰਹੇ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਉਕਤ Gas Factory ਕਾਰਨ ਹਵਾ ਤੇ ਜ਼ਮੀਨੀ ਪਾਣੀ ਪ੍ਰਦੂਸ਼ਿਤ ਹੋਵੇਗਾ, ਜਿਸ ਕਾਰਨ ਆਲੇ ਦੁਆਲੇ ਦੇ ਲੋਕਾਂ ਦਾ ਜਿਊਣਾ ਮੁਸ਼ਕਲ ਹੋ ਜਾਵੇਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਤੁਹਾਡਾ ਨਾਮ ਤੁਹਾਡਾ ਨਾਮ?
ਮੇਰਾ ਨਾਮ ਜ- ਨਾਮ ਮੇਰਾ ਜਗਤਾਰ ਸਿੰਘ, ਪਿੰਡ ਭੂੰਦੜੀ ਆ। ਸੰਘਰਸ਼ ਕਮੇਟੀ ਜੋ ਬਣੀ ਆ, ਉਹਦਾ ਮੈਂ ਨੁਮਾਇੰਦਾ ਮੈਂਬਰ ਆ। ਤੇ ਜੋ ਸਾਡੇ ਪਿੰਡ Gas Factory ਲੱਗ ਰਹੀ ਆ, ਇਹ ਬਹੁਤ ਹੀ ਗਲਤ ਆ। ਹਵਾ ਦੂਸ਼ਿਤ ਕਰ ਰਹੀ ਆ, ਨੀਚੇ ਪਾਣੀ ਦੂਸ਼ਿਤ ਕਰ ਰਹੀ ਆ। ਇਹ ਅਸੀਂ ਪਿਛਲੀ ਅਠਾਈ ਮਾਰਚ ਤੋਂ ਲਗਾਤਾਰ ਧਰਨੇ ਤੇ ਬੈਠੇ ਆ। ਸਾਨੂੰ ਲਗਭਗ ਸਮਾਂ ਢਾਈ ਮਹੀਨਿਆਂ ਤੋਂ ਉੱਪਰ ਦਾ ਹੋ ਚੁੱਕਿਆ ਵਾ, ਸਾਡੇ ਕੋਲੇ ਕੋਈ ਨਹੀਂ ਪਹੁੰਚਿਆ। ਜਦੋਂ ਅਸੀਂ ਇੱਕ ਮਈ ਨੂੰ ਵੋਟਾਂ ਦਾ ਬਾਈਕਾਟ ਕੀਤਾ, ਬੋਰਡ ਲਾਏ ਬਾਜ਼ਾਰ ਦੇ ਵਿੱਚ, ਖਬਰ ਚੱਲੀ, ਅਖਬਾਰਾਂ 'ਚ ਖਬਰਾਂ ਆਈਆਂ, ਉਸ ਤੋਂ ਬਾਅਦ ਪ੍ਰਸ਼ਾਸਨ ਨੇ, ਡੀ ਏ ਡੀ ਸੀ ਸਾਹਿਬ ਨੇ ਜਾਂ ਐਸ ਡੀ ਐਮ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ, ਪਰ ਸਾਰੀਆਂ ਸ- ਮੀ- ਮੀਟਿੰਗਾਂ ਬੇਸਿੱਟਾ ਰਹੀਆਂ ਨੇ। ਸਾਡਾ ਕੋਈ ਸਾਡੀ ਗੱਲ ਨਹੀਂ ਹੋਈ, ਸਾਡੇ ਕੋਲੇ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਕਿਸੇ ਵੀ ਪਾਰਟੀ ਦਾ। ਇੱਕ ਦਿਨ ਰਾਜਾ ਵੜਿੰਗ ਆਏ ਸੀ, ਉਹ ਕਹਿੰਦੇ ਵੋਟਾਂ ਪਾ ਦਿਓ, ਮੈਂ ਫੈਕਟਰੀ ਬੰਦ ਕਰਾ ਦਿਆਂਗਾ। ਅਸੀਂ ਇੱਕ ਬੇਨਤੀ ਕੀਤੀ ਸੀ ਵੜਿੰਗ ਸਾਹਿਬ ਨੂੰ ਵੀ ਫੈਕਟਰੀ ਪਹਿਲਾਂ ਬੰਦ ਕਰਾ ਦਿਓ, ਸਾਨੂੰ ਕੋਈ ਲਿਖਤੀ ਰੂਪ 'ਚ ਕੋਈ ਨੋਟਿਸ ਦਿਓ, ਸਾਡੋ ਚਾਹੇ ਜਦੋਂ ਜਿੱਥੇ ਮਰਜ਼ੀ ਵੋਟਾਂ ਪਾ ਲਿਓ। ਫਿਰ ਪੱਪੀ ਪ੍ਰਾਸ਼ਰ ਜੀ ਆਏ ਸੀ, ਉਹਨੇ ਵੀ ਇਹੀ ਗੱਲ ਕਹੀ ਆ, ਕਹਿੰਦਾ ਫੈਕਟਰੀ ਬੰਦ ਕਰਾਉਣੀ ਇੱਕ ਦਿਨ ਦਾ ਕੰਮ ਆ, ਮੈਂ ਬੰਦ ਕਰਾ ਦੂੰ, ਤੁਸੀਂ ਵੋਟਾਂ ਪਾ ਦਿਓ। ਅਸੀਂ ਇਹੀ ਉਹਨੂੰ ਵੀ ਬੇਨਤੀ ਕੀਤੀ ਸੀ ਪੱਪੀ ਪ੍ਰਾਸ਼ਰ ਜੀ ਨੂੰ ਵੀ ਤੁਸੀਂ ਸਰਕਾਰ ਚੋਂ ਐਮ ਐਲ ਏ ਹੋ, ਐਮ ਪੀ ਦੀ ਚੋਣ ਲੜ ਰਹੇ ਹੋ, ਸਾਡੀ ਬੇਨਤੀ ਸਰਕਾਰ ਤੱਕ, ਸੀ ਐਮ ਮਾਨ ਸਾਹਿਬ ਤੱਕ ਪਹੁੰਚਾਓ। ਇਹ ਫੈਕਟਰੀ ਜੋ ਲੱਗ ਰਹੀ ਇੱਕ ਤਾਂ ਬਿਲਕੁਲ ਬਸੋਂ ਦੇ ਨੇੜੇ ਆ, ਸਕੂਲ ਉੱਥੋਂ ਬਿਲਕੁਲ ਦੋ ਸੌ ਮੀਟਰ ਤੇ ਆ, ਜਿੱਥੇ ਆਸੇ-ਪਾਸੇ ਵੀਹ ਤੋਂ ਪੱਚੀ ਪਿੰਡਾਂ ਦੇ ਬੱਚੇ ਪੜ੍ਹਦੇ ਆ, ਸੱਤ ਅੱਠ ਸੌ ਬੱਚਾ ਪੜ੍ਹਦਾ ਸਕੂਲ ਦੇ ਵਿੱਚ। ਜੋ ਆਬਾਦੀ ਆ ਉਹ ਬਿਲਕੁਲ ਫੈਕਟਰੀ ਨਾਲੋਂ ਸ਼ੁਰੂ ਹੋ ਜਾਂਦੀ ਆ।
ਕਿਸ ਚੀਜ਼ ਦੀ ਫੈਕਟਰੀ ਤੇ ਕਿਹੜੇ ਪਿੰਡ 'ਚ ਤੁਹਾਡੀ ਫੈਕਟਰੀ ਬਣ ਰਹੀ ਹੈ?
ਇਹ ਫੈਕਟਰੀ ਜੀ ਪਾ ਗੈਸ ਵਾਲੀ ਆ, ਕੋਈ ਸੀ ਐਨ ਜੀ ਗੈਸ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਇਹਦੇ ਨਾਲ ਦੀ ਫੈਕਟਰੀ ਲੱਗੀ ਆ ਰਾਜਪੂਤਾ ਪਿੰਡ ਕੰਗਰਾਲੀ ਬੀਜੇ ਕੋਲੇ ਆ। ਅਸੀਂ ਉੱਥੇ ਜਾ ਕੇ ਪਹਿਲਾਂ ਦੇਖ ਕੇ ਆਂਦੀ ਆ, ਦੋ ਤਿੰਨ ਵਾਰੀ ਗਏ ਆ ਅਸੀਂ, ਫੇਰ ਬੂੜਾ ਚੱਕਿਆ ਇਹ। ਉੱਥੇ ਭਾਜੀ ਰਾਜਪੂਤਾ ਕੰਗਰਾਲੀ ਜਾ ਕੇ ਦੇਖੋ, ਬਹੁਤ ਬੈਡ ਸਮੈਲ ਆਉਂਦੀ ਆ, ਜਿੱਧਰ ਨੂੰ ਹਵਾ ਚੱਲਦੀ ਆ ਦਸ ਤੋਂ ਬਾਰਾਂ ਕਿਲੋਮੀਟਰ ਤੱਕ ਰੋਟੀ ਨਹੀਂ ਖਾਣ ਦੀ ਵੀਰ ਉੱਥੇ।
ਤੁਹਾਡਾ ਕਿਹੜੇ ਪਿੰਡ 'ਚ ਫੈਕਟਰੀ ਲੱਗ ਰਹੀ ਹੈ?
ਹਾਂਜੀ, ਸਾਡੀ ਪਿੰਡ ਭੂੰਦੜੀ 'ਚ ਲੱਗ ਰਹੀ ਹੈ, ਭੂੰਦੜੀ 'ਚ।
ਕਿਹੜੇ ਪਿੰਡ 'ਚ ਫੈਕਟਰੀ ਫੈਕਟਰੀ ਲੱਗ ਰਹੀ ਹੈ? ਫਿਰ ਹੁਣ ਪ੍ਰਸ਼ਾਸਨ ਕੀ ਕਹਿ ਰਿਹਾ ਤੁਹਾਡਾ?
ਪ੍ਰਸ਼ਾਸਨ ਕੁਛ ਨਹੀਂ ਕਹਿ ਰਿਹਾ, ਹਰ ਤਾਂ ਕੋਈ ਗੱਲ ਹੀ ਨਹੀਂ ਹੋਈ। ਆਉਂਦੇ ਮੀਟਿੰਗਾਂ ਕੀਤੀਆਂ, ਬੇਸਟਣੀਆਂ ਮੀਟਿੰਗਾਂ।
ਪ੍ਰਸ਼ਾਸਨ ਸੌਂ ਗਿਆ ਵਾ ਜੀ, ਉਹਨੂੰ ਉਠਾਉ ਜਗਾਉਣ ਆਏ ਆ ਅਸੀਂ ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਸਾਨੂੰ ਕਹਿੰਦਾ, ਪ੍ਰਸ਼ਾਸਨ ਆਇਆ ਸੀ ਸਾਡੇ ਕੋਲੇ, ਪਹਿਲਾਂ ਆਇਆ ਸੀ, ਕਹਿੰਦਾ ਵੋਟਾਂ ਪਾਓ, ਅਸੀਂ ਕਿਹਾ ਨਹੀਂ ਪਾਉਣੀਆਂ।
ਏਡੀਸੀ ਸਾਹਿਬ ਆਏ ਸੀ, ਉਹ ਕਹਿੰਦਾ ਨੋਟਾ ਦਬਾ ਦਿਓ। ਸੀ ਕਿਹਾ ਜਦੋਂ ਤੁਸੀਂ ਵੋਟਾਂ ਪਾਉਣੀਆਂ ਹੀ ਨਹੀਂ, ਨੋਟਾ ਦਾ ਕੀ ਮਤਲਬ?
ਤੇ ਹੁਣ ਤੋਂ ਕਿੰਨੇ ਪਿੰਡਾਂ ਦੇ ਲੋਕ ਪਹੁੰਚੇ ਨੇ?
ਇੱਥੇ ਚਾਰ ਪਿੰਡਾਂ ਦਾ ਇਕੱਠ ਆ ਵੀਰ ਜੀ, ਰਾਜਪੂਤਾ ਘੁੰਗਰਾਲੀ, ਅਖਾੜਾ, ਮੁਸ਼ਕਾਬਾਦ ਤੇ ਭੂੰਦੜੀ, ਚਾਰੇ ਪਿੰਡਾਂ ਦਾ ਇਕੱਠ ਆ। ਨਿੱਕੇ ਨਿੱਕੇ ਬੱਚੇ ਵੀ ਆਏ ਹੋਏ ਨੇ। ਸਰਕਾਰਾਂ ਨੂੰ ਸਮਝ ਨੂੰ ਸਮਝ ਨਹੀਂ, ਪ੍ਰਸ਼ਾਸਨ ਸੁੱਤਾ ਪਿਆ। ਬੱਚਿਆਂ ਨੇ ਨਾ ਅੱਜ ਆਹ ਟਾਈਮ 'ਚ ਘਰੇ ਛੁੱਟੀਆਂ ਮਿਲੀਆਂ ਜੂਨ ਦੀਆਂ, ਕੋਈ ਕਿਤੇ ਜਾਂਦਾ ਘੁੰਮਣ, ਕੋਈ ਕਿਤੇ ਜਾਂਦਾ, ਪਰ ਇਹ ਬੱਚੇ ਨਾ ਧਰਨੇ 'ਤੇ ਬੈਠੇ ਆ।
ਸਰ, ਕੀ ਲੱਗਦਾ ਫੈਕਟਰੀ ਦੇ ਨਾਲ ਬਿਮਾਰੀਆਂ ਫੈਲ ਸਕਦੀਆਂ ਨੇ?
ਇਹਦਾ ਬਹੁਤ ਸਾਈਡ ਇਫੈਕਟ ਆ ਜੀ। ਇੱਕ ਤਾਂ ਬੈਡ ਸਮੈਲ ਬਹੁਤ ਜ਼ਿਆਦਾ ਆ, ਨੀਚੇ ਪਾਣੀ ਦੂਸ਼ਿਤ ਕਰ ਰਹੀ ਆ, ਉੱਪਰ ਹਵਾ ਦੂਸ਼ਿਤ ਕਰ ਰਹੀ ਆ। ਜਿੱਧਰ ਨੂੰ ਹਵਾ ਜਾਂਦੀ ਆ, ਬੰਦਾ ਦਸ ਤੋਂ ਬਾਰਾਂ ਕਿਲੋਮੀਟਰ ਤੱਕ ਬੈਡ ਸਮੈਲ ਇੰਨੀ ਕੁ ਆਉਂਦੀ ਆ, ਜਿਵੇਂ ਆਪਾਂ ਗਟਰ ਚੱਕ ਦੇ ਵਿੱਚ ਦੇਖਦੇ ਆ ਗਟਰ ਦੇ, ਉਸ ਤੋਂ ਵੀ ਭੈੜੀ ਸਮੈਲ ਆਉਂਦੀ ਆ। ਰੋਟੀ ਨਹੀਂ ਮੁਸ਼ਕਲ ਹੋ ਜਾਂਦੀ ਵੀ ਵੀਰ ਜੀ।
ਇੱਕ ਪਾਸੇ ਤਾਂ ਸਰਕਾਰ ਦਾਅਵੇ ਕਰ ਰਹੀ ਹੈ ਪਾਣੀ ਬਚਾਓ, ਹਵਾ ਨੂੰ ਸਾਫ਼ ਰੱਖੋ, ਤੇ ਦੂਜੇ ਪਾਸੇ ਇਹੋ ਜਿਹੀਆਂ ਫੈਕਟਰੀਆਂ ਲੱਗ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਉਹ ਸਰਕਾਰਾਂ ਦਾਅਵੇ ਕਰਦੀਆਂ, ਉਹ ਤਾਂ ਕਿਸਾਨ ਦੇ ਮਗਰ ਪੈ ਜਾਂਦੀਆਂ, ਅੱਗਾਂ ਨਾ ਲਾਓ, ਪ੍ਰਦੂਸ਼ਿਤ ਹੁੰਦਾ, ਧੂੰਆਂ ਹੁੰਦਾ। ਇਹ ਜਿਹੜਾ ਆਹ ਜਿਹੜੀ ਬੈਡ ਸਮੈਲ ਹੈ, ਸਰਕਾਰ ਨੂੰ ਦੀਂਦੀ ਹੋਈ ਨਹੀਂ। ਨੀਚੇ ਪਾਣੀ ਵੀ ਖਰਾਬ ਕਰ ਰਹੀ ਆ। ਅਸੀਂ ਉਹ ਰਾਜਪੂਤ ਘੁੰਗਰਾਲੀ ਜਾ ਕੇ ਆਏ, ਚਾਰ ਚਾਰ ਵੱਡੇ ਬੋਰ ਨੇ, ਵੀਹ ਵੀਹ ਬਾਈ ਬਾਈ ਇੰਚੀ ਬੋਰ। ਇੱਕ ਤਾਂ ਨਾ ਊਂ ਵਿੱਚ ਪਾਣੀ ਪਾਉਂਦੇ ਆ, ਉਹ ਮੋਟਰ ਦੇ ਪ੍ਰੈਸ਼ਰ ਨਾਲ ਪਾਣੀ ਵਿੱਚ ਪਾ ਰਹੇ ਨੇ। ਥੱਲੇ ਦੇਖੋ ਕਿੰਨਾ ਪਾਣੀ ਦੂਸ਼ਿਤ ਹੋ ਰਿਹਾ ਉੱਥੇ। ਜਿਹੜੀ ਉਹ ਉਹ ਜਿਹੜੇ ਕਹਿੰਦੇ ਖੇਤਾਂ 'ਚ ਪਾਉਂਦੇ ਆ, ਉਹਦਾ ਵੀ ਲੈਬ ਟੈਸਟ ਕਰਾਇਆ ਗਿਆ। ਜਿੱਥੇ ਉਹ ਪੈਂਦੀ ਆ ਵੀਰ ਜੀ, ਉਹ ਖੇਤ ਬੰਜਰ ਹੋ ਚੁੱਕਾ, ਬੰਜਰ, ਉੱਥੇ ਫਸਲ ਨਹੀਂ ਹੋਣੀ ਜਿੱਥੇ ਉਹ ਜਿਹੜਾ ਰਹਿੰਦ ਖੂੰਹਦ ਪਾਉਂਦੇ ਖੇਤਾਂ ਜਾ ਕੇ।
ਹੁਣ ਤੁਹਾਡਾ ਕੀ ਅਗਲਾ ਕਦਮ ਰਹੇਗਾ?
ਹਾਂਜੀ, ਸਾਡਾ ਅਗਲਾ ਕਦਮ ਆ, ਜੇ ਸਾਡੀ ਪ੍ਰਸ਼ਾਸਨ ਨਹੀਂ ਗੱਲ ਸੁਣਦਾ, ਅਸੀਂ ਦਿੱਲੀ ਹਾਈਵੇ ਰੋਡ ਜਾਮ ਕਰ।
ਹੁਣ ਅਗਲਾ ਤੁਹਾਡਾ ਕਦਮ ਕੀ ਰਹੇਗਾ?
ਭਿੰਦਰ ਸਿੰਘ ਆ ਜੀ, ਪਿੰਡ ਭੂੰਦੜੀ।
ਅੱਛਾ, ਇੰਨੇ ਵੱਡੀ ਗਿਣਤੀ 'ਚ ਪਹੁੰਚੇ ਹੋ, ਤੁਹਾਡੀ ਗੱਲਬਾਤ ਹਾਲੇ ਕਿਤੇ ਹੋਈ ਹੈ ਕਿਸੇ ਫੈਕਟਰੀ ਲੈ ਕੇ ਨਹੀਂ?
ਸਰ, ਪਹਿਲਾਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਚਾਰਾਂ ਪਿੰਡਾਂ ਦੀ ਕਵਰਿੰਗ ਕਰਨ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆਵਾਜ਼ ਬੋਲੋ।
ਦੂਜੀ ਗੱਲ ਰਹਿ ਗਈ ਆਪਣੀ ਵੀ ਅੱਜ ਇੱਥੇ ਜਿਹੜਾ ਇਕੱਠ ਆ, ਰੋਸ ਮਾਰਚ ਹੀ ਡੀ ਸੀ ਦਫ਼ਤਰ ਦੇ ਕਿਉਂ ਕੀਤਾ? ਕਿਉਂਕਿ ਵੱਖ-ਵੱਖ ਪਿੰਡਾਂ ਦੇ ਵਿੱਚ ਫੈਕਟਰੀਆਂ ਲੱਗਣ ਜਾ ਰਹੀਆਂ, ਜਿਹੜੀਆਂ ਕਿ ਪਾਣੀ ਖਰਾਬ ਕਰਦੀਆਂ, ਹਵਾ ਉਹ ਬਹੁਤ ਜ਼ਿਆਦਾ ਘਾਤਕ ਆ। ਜਦੋਂ ਸਾਡੇ ਪਿੰਡ ਭੂੰਦੜੀ ਫੈਕਟਰੀ ਲੱਗਣੀ ਸ਼ੁਰੂ ਹੋਈ, ਉਸ ਵਕਤ ਅਸੀਂ ਸੋਚਿਆ ਵੀ ਇਹ ਕੀ ਚੀਜ਼ ਬਣ ਰਹੀ ਆ। ਫੈਕਟਰੀ ਵਾਲਿਆਂ ਨੂੰ ਪੁੱਛਿਆ ਵੀ ਇਹ ਕੀ ਬਣਦਾ, ਉਹਨਾਂ ਨੇ ਕੋਈ ਸਾਈਨ ਬੋਰਡ ਨਹੀਂ ਲਾਇਆ ਸੀ, ਉਹਦਾ ਪਤਾ ਨਹੀਂ ਲੱਗ ਰਿਹਾ ਸੀ। ਫਿਰ ਇਹਦੇ ਨਾਲ ਦੀ ਇੱਕ ਘੁੰਗਰਾਲੀ ਰਾਜਪੂਤਾ ਫੈਕਟਰੀ ਲੱਗੀ ਹੋਈ ਆ, ਉੱਥੇ ਜਾ ਕੇ ਜਦੋਂ ਅਸੀਂ ਦੇਖਿਆ ਤੇ ਉਹਦੇ ਬਹੁਤ ਜ਼ਿਆਦਾ ਨੁਕਸਾਨ ਸੀਗੇ, ਬਹੁਤ ਜ਼ਿਆਦਾ ਬਦਬੂ ਆ ਰਹੀ ਸੀਗੀ ਤੇ ਬਹੁਤ ਜ਼ਿਆਦਾ ਜਾਣੀ ਕਿ ਉਹਦੀ ਸਮੈਲ ਸੀਗੀ। ਜਿਹੜਾ ਵੇਸਟ ਸੀਗਾ ਉਹਨਾਂ ਦੇ ਦਸ ਦਸ ਮਿੰਟ ਬਾਅਦ ਜਿਹੜੇ ਟੈਂਕਰ ਸੀ ਨਾ ਬਾਹਰ ਨਿਕਲ ਰਹੇ ਸੀ ਤੇ ਉਹ ਜਿਹੜੇ ਰਸਤੇ ਦੇ ਵਿੱਚ ਡੁੱਲਦੇ ਸੀ, ਉਹਨਾਂ ਦੀ ਬਹੁਤ ਗੰਦੀ ਸਮੈਲ ਸੀਗੀ। ਫਿਰ ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ, ਮੀਟਿੰਗਾਂ ਹੋਈਆਂ, ਸਾਡਾ ਕੋਈ ਹੱਲ ਨਹੀਂ ਹੋਇਆ। ਫਿਰ ਅਸੀਂ ਏਡੀਸੀ ਸਾਹਿਬ ਨਾਲ ਇੱਕ ਮੀਟਿੰਗ ਹੋਈ ਸਾਡੀ, ਤਾਲਮੇਲ ਕਮੇਟੀ ਬਣੀ ਚਾਰਾਂ ਪਿੰਡਾਂ ਦੀ ਸਾਂਝੀ।
ਏਡੀਸੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਵੀ ਮੈਂ ਗੱਲਬਾਤ ਕਰਕੇ ਤੁਹਾਡਾ ਹੱਲ ਕੋਈ ਕਰਦਾ, ਪਰ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ। ਅੱਜ ਗਿਆਰਾਂ ਤਰੀਕ ਨੂੰ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਇਸੇ ਕਰਕੇ ਦੇਣਾ ਕਿਉਂਕਿ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਬਹੁਤ ਘਾਤਕ ਆ। ਸਾਡਾ ਏਰੀਆ ਜਿਹੜਾ ਭੂੰਦੜੀ ਪਿੰਡ ਆ, ਪਹਿਲਾਂ ਪੀਲੀਏ ਦੀ ਲਪੇਟ ਦੇ ਵਿੱਚ ਆ। ਲੋਕਾਂ ਨੂੰ ਬਹੁਤ ਜ਼ਿਆਦਾ ਪੀਲੀਆ, ਕਿਉਂਕਿ ਉੱਥੋਂ ਦੀ ਬੁੱਢਾ ਦਰਿਆ ਤੇ ਸਤਲੁਜ ਦਾ ਵਹਾਣ ਆ, ਉਹਦਾ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਕਾਲਾ ਪੀਲੀਆ। ਜੇ ਇਹੋ ਜਿਹੀਆਂ ਫੈਕਟਰੀਆਂ ਲੱਗ ਗਈਆਂ ਤੇ ਲੋਕ ਬਿਮਾਰੀਆਂ ਨਾਲ ਬਹੁਤ ਮਰਨਗੇ, ਜੋ ਕਿ ਇਲਾਜ ਕਰਾਉਣ ਦੇ ਸਮਰੱਥ ਵੀ ਲੋਕ ਹੈ ਨਹੀਂ।
ਸਰ, ਰੋਡ ਵੀ ਜਾਮ ਕੀਤਾ ਹੋਇਆ ਤੁਸੀਂ?
ਨਹੀਂ ਨਹੀਂ ਜੀ, ਅੱਜ ਤਾਂ ਫਿਲਹਾਲ ਰੋਸ ਮਾਰਚ ਹੀ ਕੀਤਾ ਇੱਥੇ ਵੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ।
ਅੱਜ ਵੀ ਕੋਈ ਰੋਡ ਬਲੋਕ ਕੀਤਾ ਇੱਥੇ?
ਅਗਰ ਜੇ ਸਾਡੀ ਕੋਈ ਨਹੀਂ ਕੋਈ ਗੱਲ ਸੁਣਵਾਈ ਹੁੰਦੀ, ਫਿਰ ਅਸੀਂ ਦਿੱਲੀ ਹਾਈਵੇ ਤੇ ਜਿਹੜਾ ਮੋਗਾ ਰੋਡ ਫਿਰੋਜ਼ਪੁਰ ਆ ਉਹ ਜਾਮ ਕਰਾਂਗੇ ਜੀ। ਤੇ ਜੇ ਸਾਡਾ ਕੋਈ ਮਸਲਾ ਹੱਲ ਹੁੰਦਾ, ਫਿਰ ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਲੋਕਾਂ ਦੀ ਸੁਣਨੀ ਚਾਹੀਦੀ। ਜੇ ਲੋਕ ਰਾਜ ਆ ਤਾਂ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਜੀ।